ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ story ਦੇ ਵਿੱਚ। ਇਹ story ਤੋਂ ਤੁਹਾਨੂੰ ਬਹੁਤ ਹੀ ਵਧੀਆ ਤੇ ਬਹੁਤ ਹੀ ਪਿਆਰੀਆਂ ਗੱਲਾਂ ਸਿੱਖਣ ਨੂੰ ਮਿਲਣਗੀਆਂ। ਰੋਜ਼ ਦੀ ਜ਼ਿੰਦਗੀ ਦੇ ਵਿੱਚ ਜਿੰਨਾ ਗੱਲਾਂ ਦਾ ਆਪਾਂ ਨੂੰ ਸਾਹਮਣਾ ਕਰਨਾ ਪੈਂਦਾ ਵਾ, ਉਹ ਗੱਲਾਂ ਤੁਸੀਂ ਇਸ story ਤੋਂ ਸਿੱਖ ਸਕਦੇ ਆ। ਇੱਕ ਵਾਰ ਦੀ ਗੱਲ ਹੈ, ਇੱਕ ਸਾਧੂ ਜੰਗਲ ਦੇ ਵਿੱਚੋਂ ਗੁਜ਼ਰ ਰਿਹਾ ਹੁੰਦਾ, ਤਾਂ ਜਦੋਂ ਉਹ ਲੰਘਦਾ, ਇੱਕ ਪੇੜ ਦੇ ਥੱਲੋਂ ਦੀ ਲੰਘਣ ਲੱਗਦਾ, ਤਾਂ ਇੱਕ ਪਾਣੀ ਦਾ ਤੁਪਕਾ ਉਹਦੇ ਹੱਥ ਉੱਤੇ ਡਿੱਗਦਾ ਵਾ। ਤਾਂ ਜਦੋਂ ਉਹ ਆਪਣੀਆਂ ਅੱਖਾਂ ਉੱਪਰ ਵੱਲ ਚੱਕ ਕੇ ਵੇਖਦਾ, ਤਾਂ ਇੱਕ ਜਿਹੜਾ ਕਾਂ ਹੁੰਦਾ ਉਹ ਰੋ ਰਿਹਾ ਹੁੰਦਾ। ਤਾਂ ਸਾਧੂ ਉਸ ਕਾਂ ਨੂੰ ਸਵਾਲ ਕਰਦਾ ਵੀ ਤੂੰ ਕਿਉਂ ਰੋ ਰਿਹਾ ਵਾ, ਵੀ ਰੱਬ ਨੇ ਤੈਨੂੰ ਜ਼ਿੰਦਗੀ ਦਿੱਤੀ, ਤੂੰ ਆਪਦੀ ਜ਼ਿੰਦਗੀ 'ਚ ਮੌਜਾਂ ਮਾਣ, ਵੀ ਤੂੰ ਕਿਉਂ ਰੋ ਰਿਹਾ ਵਾ? ਤਾਂ ਉਹ ਜਿਹੜਾ ਕਾਂ ਹੁੰਦਾ ਅੱਗੋਂ ਉਹਨੂੰ ਕਹਿੰਦਾ ਵੀ ਸਾਧੂ ਜੀ, ਮੈਂ ਤਾਂ ਬਹੁਤ ਜ਼ਿਆਦਾ ਆਪਦੀ ਜ਼ਿੰਦਗੀ ਤੋਂ ਪਰੇਸ਼ਾਨ ਆ। ਇੰਨੀ ਗੱਲ ਸੁਣ ਕੇ ਸਾਧੂ ਕਹਿੰਦਾ ਵੀ ਕਿਉਂ, ਤੂੰ ਕਿਉਂ ਪਰੇਸ਼ਾਨ ਆ, ਵੀ ਰੱਬ ਨੇ ਤੈਨੂੰ ਜ਼ਿੰਦਗੀ ਦਿੱਤੀ, ਤੂੰ ਪਰੇਸ਼ਾਨ ਕਿਉਂ ਆ? ਉਹ ਅੱਗੋਂ ਕਹਿੰਦਾ ਕਿ ਮੇਰਾ ਰੰਗ ਬਿਲਕੁਲ ਵੀ ਸੋਹਣਾ ਨਹੀਂ ਹੈਗਾ, ਲੋਕ ਮੈਨੂੰ ਪਸੰਦ ਨਹੀਂ ਕਰਦੇ, ਕਾਲੇ ਰੰਗ ਤੋਂ ਲੋਕ ਬਹੁਤ ਜ਼ਿਆਦਾ ਨਫ਼ਰਤ ਕਰਦੇ ਆ, ਮੈਨੂੰ ਕੋਈ ਘਰੇ ਨਹੀਂ ਪਾਲਦਾ। ਜਦੋਂ ਮੈਂ ਲੋਕਾਂ ਦੇ ਬਨੇਰੇ ਤੇ ਜਾ ਕੇ ਜਾਂ ਕੰਧ ਤੇ ਜਾ ਕੇ ਮੈਂ ਬੋਲਦਾ ਵਾਂ, ਮੇਰੀ ਆਵਾਜ਼ ਨੂੰ ਨਹੀਂ ਲੋਕੀ ਪਸੰਦ ਕਰਦੇ ਗੇ, ਮੈਨੂੰ ਉਡਾ ਦਿੰਦੇ ਆ, ਮੈਨੂੰ ਜੂਠਾ ਮਿੱਠਾ ਖਵਾਉਂਦੇ, ਸਿਰਫ ਮੈਨੂੰ ਸ਼ਰਾਧ ਤੇ ਹੀ ਯਾਦ ਕਰਦੇ ਆ ਤੇ ਆਪਦਾ ਜੂਠਾ ਮਿੱਠਾ ਮੈਨੂੰ ਪਾ ਦਿੰਦੇ ਆ, ਵੀ ਮੈਂ ਤਾਂ ਆਪਦੀ ਜ਼ਿੰਦਗੀ ਤੋਂ ਪਰੇਸ਼ਾਨ ਆ, ਵੀ ਮੈਨੂੰ ਨਹੀਂ ਪਤਾ, ਵੀ ਮੇਰੀ ਜ਼ਿੰਦਗੀ ਨੂੰ ਤੁਸੀਂ ਬਦਲ ਦਿਓ। ਤੇ ਉਹ ਕਹਿੰਦਾ ਵੀ ਚਲੋ ਠੀਕ ਆ, ਵੀ ਮੈਂ ਤੇਰੀਆਂ ਇਹਨਾਂ ਗੱਲਾਂ ਨਾਲ ਸਹਿਮਤ ਆ, ਤੇ ਜੇ ਤੂੰ ਜ਼ਿੰਦਗੀ ਬਦਲਣਾ ਚਾਹੁੰਦਾ ਤਾਂ ਤੂੰ ਕਿਹਦੇ ਵਰਗਾ ਬਣਨਾ ਚਾਹੁੰਦਾ? ਉਹ ਕਹਿੰਦਾ ਵੀ ਦੇਖੋ ਹੰਸ ਦੀ ਜ਼ਿੰਦਗੀ ਕਿੰਨੀ ਸੋਹਣੀ ਆ, ਕਿੰਨੇ ਸੋਹਣੇ ਉਹਦੇ ਪੰਖ ਆ, ਕਿੰਨਾ ਸੋਹਣਾ ਉਹਦਾ ਰੰਗ ਆ, ਕਿਆ ਸ਼ਾਨਦਾਰ ਉਹਦੀ ਜ਼ਿੰਦਗੀ ਆ, ਵੀ ਮੈਂ ਤਾਂ ਹੰਸ ਵਾਂਗੂ ਬਣਨਾ ਚਾਹੁੰਦਾ ਵਾਂ। ਤਾਂ ਉਹ ਫਿਰ ਸਾਧੂ ਕਹਿੰਦਾ ਵੀ ਚੱਲ ਠੀਕ ਆ, ਮੈਂ ਤੇਰੀ ਗੱਲ ਨਾਲ ਸਹਿਮਤ ਆ, ਪਰ ਇੱਕ ਵਾਰੀ ਤੂੰ ਹੰਸ ਨੂੰ ਮਿਲ ਕੇ ਆ। ਤਾਂ ਉਸ ਤੋਂ ਬਾਅਦ ਸਾਧੂ ਦੀ ਗੱਲ ਸੁਣਦਿਆਂ ਹੋਇਆ ਉਹ ਉੱਡ ਕੇ ਹੰਸ ਦੇ ਕੋਲੇ ਪਹੁੰਚ ਜਾਂਦਾ। ਤਾਂ ਜਦੋਂ ਹੰਸ ਕੋਲੇ ਜਾਂਦਾ ਤਾਂ ਹੰਸ ਨੂੰ ਦੇਖ ਕੇ ਬਹੁਤ ਹੀ ਜ਼ਿਆਦਾ ਉਹ ਖੁਸ਼ ਹੋ ਜਾਂਦਾ ਵਾ। ਤੇ ਹੰਸ ਨੂੰ ਦੇਖ ਕੇ ਉਹ ਜਦੋਂ ਖੁਸ਼ ਹੁੰਦਾ ਤੇ ਹੰਸ ਪੂਰੀ ਮੌਜ ਦੇ ਨਾਲ ਆਪਣੇ ਹੀ ਕਹਿੰਦੇ ਹੁੰਦੇ ਨਾ, ਆਪਣੇ ਹੀ ਮਸਤੀ ਦੇ ਵਿੱਚ ਤੈਰ ਰਿਹਾ ਹੁੰਦਾ ਵਾ, ਲੋਕੀ ਉਹਦੀਆਂ ਫੋਟੋਆਂ ਖਿੱਚ ਰਹੇ ਹੁੰਦੇ ਆ। ਤਾਂ ਉਹਦੇ ਕੋਲੇ ਜਾ ਕੇ ਉਹਨੂੰ ਕਹਿੰਦਾ ਵੀ ਵਾਹ, ਕਿਆ ਤੇਰਾ ਰੰਗ ਆ, ਕਿਆ ਤੂੰ ਸ਼ਾਨਦਾਰ ਆ, ਸ਼ਾਂਤੀ ਦਾ ਪ੍ਰਤੀਕ ਤੇਰਾ ਰੰਗ ਆ ਚਿੱਟਾ, ਇਹ ਸਫੇਦ ਰੰਗ ਨੂੰ ਲੋਕੀ ਕਿੰਨਾ ਪਸੰਦ ਕਰਦੇ ਆ, ਵੀ ਤੂੰ ਦੱਸ ਵੀ ਤੂੰ ਕਿੰਨਾ ਤੂੰ ਖੁਸ਼ ਹੋਏਂਗਾ। ਤਾਂ ਜਿਹੜਾ ਉਹ ਹੰਸ ਆ ਅੱਗੋਂ ਜਵਾਬ ਦਿੰਦਾ, ਉਹ ਕਹਿੰਦਾ ਵੀ ਮੈਂ ਮੈਂ ਤਾਂ ਬਿਲਕੁਲ ਵੀ ਆਪਦੀ ਜ਼ਿੰਦਗੀ ਤੋਂ ਖੁਸ਼ ਨਹੀਂ ਆ। ਤਾਂ ਇਹ ਗੱਲ ਸੁਣ ਕੇ ਕਾਂ ਹੈਰਾਨ ਹੋ ਜਾਂਦਾ। ਉਹ ਕਹਿੰਦਾ ਵੀ ਮੈਂ ਤਾਂ ਦੁਖੀ ਹੋਣਾ ਹੀ ਹੋਣਾ, ਇਹ ਵੀ ਦੁਖੀ ਹੋਇਆ ਫਿਰਦਾ। ਤਾਂ ਜਦੋਂ ਉਹਨੂੰ ਪੁੱਛਦਾ, ਉਹ ਕਹਿੰਦਾ ਵੀ ਤੈਨੂੰ ਕੀ ਪਰੇਸ਼ਾਨੀ ਆ? ਉਹ ਕਹਿੰਦਾ ਵੀ ਮੈਨੂੰ ਪਰੇਸ਼ਾਨੀ ਇਹ ਆ ਕਿ ਮੇਰਾ ਰੰਗ ਚਿੱਟਾ ਵਾ, ਜਦੋਂ ਮੇਰੀਆਂ ਲੋਕੀ ਫੋਟੋਆਂ ਖਿੱਚਦੇ ਆ ਤਾਂ ਮੇਰਾ ਰੰਗ ਪਾਣੀ ਦੇ ਨਾਲ ਹੀ ਮਿਲ ਜਾਂਦਾ ਵਾ, ਵੀ ਮੈਂ ਤਾਂ ਪਰੇਸ਼ਾਨ ਆ, ਲੋਕੀ ਮੈਨੂੰ ਕਿੱਥੇ, ਮੈਨੂੰ ਤਾਂ ਘੱਟ ਹੀ ਪਸੰਦ ਕਰਦੇ ਆ, ਵੀ ਮੈਂ ਤਾਂ ਆਪ ਆਪਦੀ ਜ਼ਿੰਦਗੀ ਤੋਂ ਬਹੁਤ ਪਰੇਸ਼ਾਨ ਆ, ਸਾਰੀ ਦਿਹਾੜੀ ਮੈਂ ਕਮਲਿਆਂ ਵਾਂਗੂ ਕਦੀ ਐ ਨੂੰ ਕਦੀ ਐ ਨੂੰ ਲੋਕਾਂ ਦਾ ਮਨੋਰੰਜਨ ਕਰਦਾ ਰਹਿੰਦਾ ਵਾਂ, ਵੀ ਮੈਂ ਤਾਂ ਆਪਦੀ ਜ਼ਿੰਦਗੀ ਤੋਂ ਪਰੇਸ਼ਾਨ ਆ। ਤਾਂ ਉਹ ਕਹਿੰਦਾ ਵੀ ਚੱਲ ਠੀਕ ਆ, ਜੇ ਤੂੰ ਪਰੇਸ਼ਾਨ ਆ ਤਾਂ ਚੱਲ ਆਪਾਂ ਦੋਨੇ ਹੀ ਸਾਧੂ ਕੋਲੇ ਚੱਲਦੇ ਆ। ਤਾਂ ਜਦੋਂ ਉਹ ਦੋਨੇ ਹੀ ਸਾਧੂ ਕੋਲੇ ਪਹੁੰਚਦੇ ਆ ਤਾਂ ਸਾਧੂ ਨੂੰ ਕਹਿੰਦੇ ਵੀ ਅਸੀਂ ਤਾਂ ਦੋਨੇ ਹੀ ਆਪਦੀ ਜ਼ਿੰਦਗੀ ਤੋਂ ਪਰੇਸ਼ਾਨ ਆ, ਵੀ ਤੁਸੀਂ ਸਾਡੀ ਦੋਨਾਂ ਦੀ ਹੀ ਜ਼ਿੰਦਗੀ ਨੂੰ ਬਦਲ ਦਿਓ, ਵੀ ਅਸੀਂ ਹੋਰ ਕੁਝ ਬਣਨਾ ਚਾਹੁੰਦੇ ਆ। ਤਾਂ ਉਹ ਕਹਿੰਦਾ ਵੀ ਚਲੋ ਠੀਕ ਆ, ਵੀ ਤੁਸੀਂ ਹੁਣ ਕੀ ਬਣਨਾ ਚਾਹੁੰਦੇ ਆ? ਤਾਂ ਉਹ ਦੋਨੇ ਹੀ ਅੱਗੋਂ ਜਵਾਬ ਦਿੰਦੇ, ਉਹ ਕਹਿੰਦੇ ਵੀ ਅਸੀਂ ਤਾਂ ਤੋਤਾ ਬਣਨਾ ਚਾਹਾਂਗੇ। ਕਿੰਨੀ ਜ਼ਿੰਦਗੀ ਵਧੀਆ ਵਾ, ਕਿੰਨੀ ਸ਼ਾਨਦਾਰ ਉਹਦੀ ਜ਼ਿੰਦਗੀ ਆ, ਹਰਾ ਹਰਾ ਉਹਦਾ ਰੰਗ ਆ, ਕਿੰਨਾ ਉਹਦਾ ਪਿਆਰਾ ਰੰਗ ਆ, ਹਨਾ, ਲੋਕ ਉਹਨੂੰ ਵੇਖ ਕੇ ਖੁਸ਼ ਹੋ ਜਾਂਦੇ, ਉਹਦੀ ਚੁੰਝ ਕਿੰਨੀ ਸੋਹਣੀ ਆ। ਤਾਂ ਇਹ ਗੱਲਾਂ ਸਾਰੀਆਂ ਹੀ ਸਾਧੂ ਨੂੰ ਦੱਸਦੇ ਹੋਏ ਕਹਿੰਦੇ ਵੀ ਅਸੀਂ ਤਾਂ ਤੋਤਾ ਬਣਨਾ ਚਾਹੁੰਦੇ। ਤਾਂ ਉਹ ਸਾਧੂ ਕਹਿੰਦਾ ਵੀ ਚਲੋ ਠੀਕ ਆ, ਚੈਲੰਜ ਸੇਮ ਹੀ ਆ, ਵੀ ਤੁਸੀਂ ਤੋਤਾ ਬਣਨਾ ਚਾਹੁੰਦੇ, ਠੀਕ ਆ, ਮੈਂ ਤੁਹਾਡੇ ਨਾਲ ਸਹਿਮਤ ਆ, ਪਰ ਇੱਕ ਵਾਰੀ ਦੋਨੇ ਜਾ ਕੇ ਤੋਤੇ ਨੂੰ ਮਿਲ ਕੇ ਆਓ। ਤਾਂ ਉਸ ਤੋਂ ਬਾਅਦ ਜਦੋਂ ਉਹ ਤੋਤੇ ਕੋਲੇ ਜਾਂਦੇ ਆ ਤਾਂ ਇੱਕ ਪੇੜ ਲੱਗਿਆ ਹੁੰਦਾ ਬਹੁਤ ਵੱਡਾ ਤੇ ਉਹਦੇ ਉੱਤੇ ਕਾਫੀ ਤੋਤੇ ਬੈਠੇ ਹੁੰਦੇ ਆ। ਤਾਂ ਉਹ ਲੱਭਦੇ ਆ, ਤੋਤੇ ਨੂੰ ਲੱਭਦੇ ਆ, ਕਾਫੀ ਚੱਕਰ ਉਹ ਉਸੇ ਹੀ ਜਗ੍ਹਾ ਤੋਂ ਉਹ ਲਾ ਜਾਂਦੇ, ਚਾਰ ਪੰਜ ਵਾਰੀ ਉੱਥੇ ਗੇੜਾ ਕੱਢ ਕੇ ਜਾਂਦੇ, ਪਰ ਕੋਈ ਵੀ ਤੋਤਾ ਉਹਨਾਂ ਨੂੰ ਮਿਲਦਾ ਨਹੀਂ। ਆਖਿਰਕਾਰ ਜਦੋਂ ਸੱਤਵਾਂ ਅੱਠਵਾਂ ਗੇੜਾ ਉਹ ਲਾਉਂਦੇ ਤਾਂ ਉਹਨਾਂ ਨੂੰ ਇੱਕ ਤੋਤਾ ਮਿਲਦਾ ਵਾ। ਤੋਤੇ ਕੋਲੇ ਜਾ ਕੇ ਉਹਨੂੰ ਕਹਿੰਦੇ ਵੀ ਵਾਹ, ਕਿਆ ਤੇਰੀ ਜ਼ਿੰਦਗੀ ਆ, ਕਿੰਨੀ ਸੋਹਣੀ ਤੇਰੀ ਚੁੰਝ ਆ, ਤੈਨੂੰ ਤਾਂ ਵੱਖਰਾ ਵੱਖਰਾ ਕੁਛ ਖਾਣ ਨੂੰ ਮਿਲਦਾ ਵਾ, ਵੀ ਤੂੰ ਤਾਂ ਆਪਦੀ ਜ਼ਿੰਦਗੀ 'ਚ ਬਹੁਤ ਖੁਸ਼ ਹੋਵੇਂਗਾ, ਲੋਕ ਤੈਨੂੰ ਘਰੇ ਪਾਲਦੇ, ਕਿੰਨਾ ਪਿਆਰ ਕਰਦੇ। ਤਾਂ ਉਹ ਅੱਗੋਂ ਕਹਿੰਦਾ ਵੀ ਨਹੀਂ, ਇਹ ਤੁਹਾਡਾ ਵਹਿਮ ਹੀ ਆ, ਵੀ ਮੈਂ ਤਾਂ ਆਪਦੀ ਜ਼ਿੰਦਗੀ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਆ। ਇਹ ਗੱਲ ਸੁਣ ਕੇ ਦੋਨੇ ਹੀ ਹੈਰਾਨ ਹੋ ਜਾਂਦੇ ਵੀ ਲੈ, ਸਾਨੂੰ ਤਾਂ ਪਰੇਸ਼ਾਨੀ ਹੋਣੀ ਹੋਣੀ, ਵੀ ਤੂੰ ਕਿਉਂ ਪਰੇਸ਼ਾਨ ਆ, ਤੂੰ ਤਾਂ ਬੋਲ ਵੀ ਸਕਦਾ, ਲੋਕ ਤੈਨੂੰ ਇੰਨਾ ਪਸੰਦ ਕਰਦੇ। ਤਾਂ ਉਹ ਅੱਗੋਂ ਕਹਿੰਦਾ ਵੀ ਮੈਂ ਤਾਂ ਆਪਦੇ ਰੰਗ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਆ। ਉਹ ਕਹਿੰਦੇ ਕਿਉਂ, ਇੰਨਾ ਸੋਹਣਾ ਤੇਰਾ ਰੰਗ ਆ? ਕਹਿੰਦੇ ਮੈਂ ਵੇਖ ਹੁਣ ਤੁਸੀਂ ਕਿੰਨੇ ਗੇੜੇ ਇੱਥੋਂ ਦੀ ਲਾ ਗਏ, ਮੈਂ ਇਸੇ ਹੀ ਜਗ੍ਹਾ ਤੇ ਬੈਠਾ ਸੀ, ਇਸੇ ਹੀ ਪੇੜ ਤੇ ਬੈਠਾ ਸੀਗਾ ਤੇ ਹਰੇ ਹਰੇ ਰੰਗ ਦਾ ਪੇੜ ਤੇ ਹਰਾ ਮੇਰਾ ਰੰਗ, ਤੇ ਮੈਂ ਤਾਂ ਉਹਦੇ ਵਿੱਚ ਹੀ ਮਿਲਿਆ, ਪਰ ਮੇਰੀ ਕੋਈ ਪਹਿਚਾਣ ਹੀ ਹੈ ਨਹੀਂ, ਮੇਰੀ ਆਪਦੀ ਕੋਈ ਪਹਿਚਾਣ ਹੀ ਨਹੀਂ, ਦਰਖਤਾਂ ਤੇ ਬੈਠਾ ਮੈਂ ਕਿਸੇ ਨੂੰ ਦਿਖਦਾ ਨੀ ਗਾ, ਵੀ ਮੇਰਾ ਕੋਈ ਰੰਗ ਆ ਇਹ, ਮੈਂ ਤਾਂ ਬਹੁਤ ਜ਼ਿਆਦਾ ਪਰੇਸ਼ਾਨ ਆ। ਜੇ ਲੋਕ ਮੈਨੂੰ ਆਪਦੇ ਘਰੇ ਲੈ ਜਾਂਦੇ, ਮੈਨੂੰ ਤਾੜ ਕੇ ਰੱਖਦੇ ਆ ਤੇ ਮੈਨੂੰ ਕੀ ਕਹਿੰਦੇ ਆ, ਆਪਦੀ ਮਰਜ਼ੀ ਨਾਲ ਚੀਜ਼ਾਂ ਖਵਾਉਂਦੇ ਆ, ਜਿਹੜੀਆਂ ਚੀਜ਼ਾਂ ਮੈਨੂੰ ਨਹੀਂ ਪਸੰਦ ਉਹ ਵੀ ਮੈਨੂੰ ਖਾਣੀਆਂ ਪੈਂਦੀਆਂ, ਕਾਜੂ ਬਦਾਮ ਖਵਾਉਂਦੇ ਆ, ਕੀ ਕੁਛ ਮੈਨੂੰ ਖਵਾਉਂਦੇ, ਮੈਨੂੰ ਆਪਦੇ ਮਨੋਰੰਜਨ ਦੇ ਲਈ ਗੱਲ ਗੱਲ ਤੇ ਮੈਨੂੰ ਬੁਲਾਉਂਦੇ, ਫਲਾਣ ਆਹ ਬੋਲ ਉਹ ਬੋਲ, ਵੀ ਮੇਰੀ ਕੋਈ ਜ਼ਿੰਦਗੀ, ਮੈਂ ਤਾਂ ਲੋਕਾਂ ਦੇ ਮਨੋਰੰਜਨ ਵਾਸਤੇ ਬਣਾਇਆ ਹੋਇਆ ਵਾਂ, ਵੀ ਮੈਂ ਤਾਂ ਆਪਦੀ ਜ਼ਿੰਦਗੀ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਆ। ਤਾਂ ਉਹ ਵੀ ਦੋਨੇ ਹੀ ਸੁਣ ਕੇ ਇਹ ਗੱਲ ਨੂੰ ਹੈਰਾਨ ਹੋ ਜਾਂਦੇ। ਤਾਂ ਉਹਨੂੰ ਕਹਿੰਦੇ ਵੀ ਚੱਲ ਠੀਕ ਆ, ਵੀ ਤੂੰ ਵੀ ਸਾਡੇ ਨਾਲ ਚੱਲ, ਅਸੀਂ ਤਾਂ ਆਪਦੀ ਜ਼ਿੰਦਗੀ ਬਦਲਾਉਣੀ ਬਦਲਾਉਣੀ, ਤੂੰ ਵੀ ਹੁਣ ਸਾਡੇ ਨਾਲ ਹੀ ਚੱਲ ਵੜ। ਤਾਂ ਉਸ ਤੋਂ ਬਾਅਦ ਉਹ ਜਿਹੜਾ ਤੋਤਾ ਹੁੰਦਾ ਉਹਨਾਂ ਦੇ ਨਾਲ ਹੀ ਉੱਡ ਜਾਂਦਾ ਤੇ ਸਾਧੂ ਕੋਲੇ ਜਦੋਂ ਉਹ ਪਹੁੰਚਦੇ ਆ ਤਾਂ ਸਾਧੂ ਨੂੰ ਜਾ ਕੇ ਕਹਿੰਦੇ ਵੀ, ਉਹ ਕਹਿੰਦੇ ਵੀ ਹਾਂ ਵੀ ਮਿਲਿਆ ਹੀ ਤੋਤੇ ਨੂੰ? ਉਹ ਕਹਿੰਦੇ ਉਹ ਵੀ ਸਾਡੇ ਨਾਲ ਹੀ ਆਇਆ, ਉਹ ਤਾਂ ਆਪ ਆਪਦੀ ਜ਼ਿੰਦਗੀ ਤੋਂ ਇੰਨਾ ਪਰੇਸ਼ਾਨ ਆ। ਤਾਂ ਸਾਧੂ ਕਹਿੰਦਾ ਵੀ ਹੁਣ ਮੈਂ ਤੁਹਾਡੇ ਲਈ ਅੱਗੇ ਕੀ ਕਰ ਸਕਦਾ? ਉਹ ਕਹਿੰਦਾ ਵੀ ਤੁਸੀਂ ਤਾਂ ਸਾਡੀ ਤਿੰਨਾਂ ਦੀ ਜ਼ਿੰਦਗੀ ਨੂੰ ਬਦਲ ਦਿਓ।
ਵੀ ਅਸੀਂ ਤਾਂ ਬਹੁਤ ਜ਼ਿਆਦਾ ਪਰੇਸ਼ਾਨ ਆ ਤਿੰਨੇ। ਤਾਂ ਜਦੋਂ ਉਹਨਾਂ ਨੂੰ ਸਾਧੂ ਸਵਾਲ ਕਰਦਾ ਵੀ ਤੁਸੀਂ ਹੁਣ ਕੀ ਬਣਨਾ ਚਾਹੁੰਦੇ ਆ, ਤਾਂ ਉਹ ਸਾਧੂ ਨੂੰ ਅੱਗੋਂ ਜਵਾਬ ਦਿੰਦੇ ਤਿੰਨੋਂ ਜਾਣੇ, ਉਹ ਕਹਿੰਦੇ ਵੀ ਅਸੀਂ ਤਾਂ ਮੋਰ ਬਣਨਾ ਚਾਹੁੰਦੇ, ਵੀ ਕਿਆ ਸ਼ਾਨਦਾਰ ਉਹਦੀ ਜ਼ਿੰਦਗੀ ਆ, ਇੰਨੇ ਸੋਹਣੇ ਉਹਦੇ ਖੰਭ ਆ, ਲੋਕੀ ਉਹਨੂੰ ਕਿੰਨਾ ਪਸੰਦ ਕਰਦੇ ਆ, ਬਾਰਿਸ਼ ਦੇ ਵਿੱਚ ਖੜ੍ਹ ਕੇ ਉਹਦਾ ਇੰਤਜ਼ਾਰ ਕਰਦੇ ਆ ਵੀ ਹੁਣ ਇਹ ਆਪਦੇ ਖੰਭਾਂ ਨੂੰ ਫੈਲਾਊਗਾ, ਅਸੀਂ ਉਹਦੀਆਂ ਫੋਟੋਆਂ ਖਿੱਚਾਂਗੇ। ਕਿੰਨਾ ਸੋਹਣਾ ਰੱਬ ਨੇ ਉਹਨੂੰ ਬਣਾਇਆ, ਪੂਰੀ ਰੀਝ ਦੇ ਨਾਲ ਉਹਨੂੰ ਬਣਾਇਆ, ਉਹ ਨੈਸ਼ਨਲ ਬਰਡ ਚੁਣਿਆ ਗਿਆ ਵਾ, ਹੈ ਨਾ, ਰਾਸ਼ਟਰੀ ਪੰਛੀ ਉਹ ਚੁਣਿਆ ਗਿਆ, ਕਿੰਨਾ ਉਹ ਸ਼ਾਨਦਾਰ ਆ, ਵੀ ਅਸੀਂ ਤਾਂ ਮੋਰ ਬਣਨਾ ਚਾਹਾਂਗੇ। ਤਾਂ ਉਸ ਤੋਂ ਬਾਅਦ ਸਾਧੂ ਦਾ ਫੇਰ ਉਹੀ ਗੱਲ, ਮਤਲਬ ਕਿ ਉਹ ਕਹਿੰਦਾ ਵੀ ਠੀਕ ਆ, ਜੋ ਤੁਸੀਂ ਬਣਨਾ ਚਾਹੁੰਦੇ ਠੀਕ ਆ, ਪਰ ਚੈਲੰਜ ਸੇਮ ਹੀ ਆ, ਤੁਸੀਂ ਤਿੰਨੋਂ ਜਾਣੇ ਮੋਰ ਨੂੰ ਮਿਲ ਕੇ ਆਓ ਇੱਕ ਵਾਰੀ, ਉਸ ਤੋਂ ਬਾਅਦ ਜਦੋਂ ਤੁਸੀਂ ਆ ਗਏ ਤਾਂ ਆਉਣ ਸਾਰ ਮੈਂ ਤੁਹਾਨੂੰ ਮੋਰ ਬਣਾ ਦੂੰਗਾ। ਤਾਂ ਜਦੋਂ ਉਹ ਤਿੰਨੇ ਜਾਣੇ ਮੋਰ ਦੇ ਕੋਲੇ ਪਹੁੰਚਦੇ ਆ ਤਾਂ ਮੋਰ ਦੀ ਤਾਰੀਫ ਕਰਦੇ ਆ, ਉਹਨੂੰ ਕਹਿੰਦੇ ਵੀ ਆਹਾ ਹਾ ਕਿਆ ਤੇਰੀ ਜ਼ਿੰਦਗੀ ਆ, ਕਿੰਨੇ ਸੋਹਣੇ ਤੇਰੇ ਖੰਭ ਆ, ਕਿੰਨੀ ਸੋਹਣੀ ਤੇਰੀ ਚੁੰਝ ਆ, ਤੇਰੀ ਕਲਗੀ ਕਿੰਨੀ ਸੋਹਣੀ ਆ, ਵੀ ਕਿੰਨੀ ਤੈਨੂੰ ਰੀਝ ਨਾਲ ਰੱਬ ਨੇ ਬਣਾਇਆ, ਵੀ ਤੂੰ ਹਾਏ ਇੰਨਾ ਸੋਹਣਾ, ਪੰਖ ਤੇਰੇ ਕਿੰਨੇ ਸੋਹਣੇ ਆ, ਜਦੋਂ ਬਾਰਿਸ਼ ਹੁੰਦੀ ਆ ਤੂੰ ਕਿੰਨਾ ਸੋਹਣਾ ਨੱਚਦਾ, ਤੇਰੀ ਆਵਾਜ਼ ਕਿੰਨੀ ਸੋਹਣੀ, ਲੋਕੀ ਤਰਸਦੇ ਆ ਤੈਨੂੰ ਵੇਖਣ ਨੂੰ, ਵੀ ਤੈਨੂੰ ਇੰਨਾ ਸੋਹਣਾ ਰੱਬ ਨੇ ਬਣਾਤਾ ਪੂਰੀ ਰੀਝ ਦੇ ਨਾਲ, ਵੀ ਅਸੀਂ ਤਾਂ ਤੇਰੇ ਵਰਗੇ ਬਣਨਾ ਚਾਹੁੰਦੇ ਆ। ਤਾਂ ਜਿਹੜਾ ਅੱਗੋਂ ਮੋਰ ਹੁੰਦਾ ਉਹ ਉਹਨਾਂ ਨੂੰ ਪੈ ਨਿਕਲਦਾ, ਉਹਨਾਂ ਨੂੰ ਉਹਨਾਂ ਦੇ ਗਲ ਪੈ ਜਾਂਦਾ ਵੀ ਤੁਹਾਨੂੰ ਕਿਹਨੇ ਕਿਹਾ ਮੈਂ ਖੁਸ਼ ਆ, ਤੇ ਬਾਅਦ 'ਚ ਉਹ ਰੋਣ ਲੱਗ ਜਾਂਦਾ ਵਾ। ਤਾਂ ਉਹਨੂੰ ਰੋਂਦਿਆਂ ਹੋਇਆਂ ਵੇਖ ਕੇ ਉਹ ਤਿੰਨੋਂ ਜਣੇ ਪਰੇਸ਼ਾਨ ਹੋ ਜਾਂਦੇ ਆ। ਤਾਂ ਉਸ ਤੋਂ ਬਾਅਦ ਉਹਨਾਂ ਨੂੰ ਕੁਝ ਕੁ ਟਾਈਮ ਉਹਨਾਂ ਨੂੰ ਕਹਿੰਦਾ ਵੀ ਥੋੜ੍ਹਾ ਜਿਹਾ ਸ਼ਾਂਤੀ ਦੇ ਨਾਲ ਇੱਕ ਆਵਾਜ਼ ਨੂੰ ਸੁਣਿਓ। ਜਦੋਂ ਉਹ ਤਿੰਨੇ ਚੁੱਪ ਹੋ ਜਾਂਦੇ ਆ, ਉਹ ਕਹਿੰਦੇ ਵੀ ਸਾਨੂੰ ਤਾਂ ਕੁਛ ਸੁਣਿਆ ਨਹੀਂ, ਵੀ ਤੈਨੂੰ ਇਹ ਜਿਹਾ ਕੀ ਸੁਣਦਾ ਵਾ ਵੀ ਤੂੰ ਰੋਣ ਲੱਗ ਗਿਆ, ਇੰਨਾ ਸੋਹਣਾ ਤੂੰ, ਤੂੰ ਕਿਉਂ ਪਰੇਸ਼ਾਨ ਹੁੰਨਾ ਵਾ। ਉਸ ਤੋਂ ਬਾਅਦ ਉਹਨਾਂ ਨੂੰ ਤਿੰਨਾਂ ਨੂੰ ਫੇਰ ਇੱਕ ਵਾਰੀ ਚੁੱਪ ਕਰਾਉਂਦਾ, ਉਹ ਕਹਿੰਦਾ ਵੀ ਤੁਸੀਂ ਰੁਕੋ ਤੇ ਇਹ ਆਵਾਜ਼ ਨੂੰ ਸੁਣੋ। ਤੇ ਜਦੋਂ ਉਹ ਇਹ ਆਵਾਜ਼ ਨੂੰ ਸੁਣਦੇ ਆ ਤੇ ਤਿੰਨੋਂ ਪਰੇਸ਼ਾਨ ਹੋ ਜਾਂਦੇ ਆ। ਉਹ ਕਹਿੰਦੇ ਵੀ ਇਹ ਕਾਹਦੀ ਆਵਾਜ਼ ਆ, ਵੀ ਅਜੀਬ ਜਿਹੀ ਆਵਾਜ਼ ਆ। ਤੇ ਉਹ ਕਹਿੰਦਾ ਅੱਗੋਂ ਜਿਹੜਾ ਮੋਰ ਹੁੰਦਾ ਉਹਨਾਂ ਨੂੰ ਦੱਸਦਾ ਕਿ ਇਹ ਤਾਂ ਗੋਲੀ ਦੀ ਆਵਾਜ਼ ਆ। ਤਾਂ ਉਹ ਸੁਣ ਕੇ ਹੈਰਾਨ ਹੋ ਜਾਂਦੇ ਤਿੰਨੇ ਵੀ ਇੱਥੇ ਗੋਲੀਆਂ ਕਿਉਂ ਚੱਲ ਰਹੀਆਂ। ਉਹ ਕਹਿੰਦਾ ਜਿਹੜਾ ਸ਼ਿਕਾਰੀ ਆ ਉਹ ਮੇਰੇ ਦੋਸਤ ਆ, ਜਿਹੜੇ ਮੇਰੇ ਨਾਲ ਦੇ ਸਾਥੀ ਆ, ਇੱਕ ਅੱਧੇ ਜਣਿਆਂ ਨੂੰ ਮਾਰ ਕੇ ਤੇ ਆਪਦੇ ਨਾਲ ਲੈ ਗਿਆ। ਤੇ ਉਹ ਹੈਰਾਨ ਹੋ ਜਾਂਦੇ, ਉਹ ਕਹਿੰਦੇ ਵੀ ਹਾਏ ਵੀ ਕਿਉਂ ਮਾਰਤਾ। ਰੋਣ ਦਾ ਬਹੁਤ ਜ਼ਿਆਦਾ ਉਹ ਮੋਰ ਰੋਣ ਲੱਗ ਜਾਂਦਾ। ਉਹ ਕਹਿੰਦਾ ਵੀ ਮੇਰੇ ਬਾਪ ਨੂੰ ਵੀ ਮਾਰ ਦਿੱਤਾ ਗਿਆ, ਮੇਰੀ ਮਾਂ ਨੂੰ ਵੀ ਮਾਰ ਦਿੱਤਾ ਗਿਆ, ਤੇ ਜਿਹੜੇ ਮੇਰੇ ਭਾਈ ਭੈਣ ਸੀ, ਮੇਰੇ ਸਾਥੀ ਸੰਬੰਧੀ ਸੀ, ਸਾਰੇ ਮਾਰੇ ਗਏ। ਜਿਹੜੇ ਸ਼ਿਕਾਰੀ ਆ ਉਹਨਾਂ ਦਾ ਸ਼ਿਕਾਰ ਕਰਦੇ ਆ, ਸਾਡੇ ਖੰਭਾਂ ਨੂੰ ਪੱਟਦੇ ਆ, ਸਾਨੂੰ ਕਿੰਨੀ ਜ਼ਿਆਦਾ ਤਕਲੀਫ ਹੁੰਦੀ ਆ। ਆਪਦੇ ਘਰਾਂ ਦੇ ਵਿੱਚ ਲੈ ਕੇ ਜਾਂਦੇ ਰੱਖਣ ਦੇ ਲਈ, ਸਜਾਵਟ ਦੇ ਲਈ, ਬਾਜ਼ਾਰਾਂ ਦੇ ਵਿੱਚ ਸਾਡੇ ਪੰਖਾਂ ਨੂੰ ਵੇਚਿਆ ਜਾਂਦਾ ਵਾ, ਸਾਨੂੰ ਲੋਕੀ ਆਪਦੇ ਮਨੋਰੰਜਨ ਦੇ ਲਈ ਵਰਤਦੇ ਆ।
ਬਹੁਤ ਜ਼ਿਆਦਾ ਉਹ ਪਰੇਸ਼ਾਨ ਹੋ ਕੇ ਰੋ ਕਰਲਾ ਕੇ ਬਹੁਤ ਜ਼ਿਆਦਾ ਦੁਖੀ ਹੁੰਦਾ, ਕਹਿਣ ਦਾ ਮਤਲਬ। ਤੇ ਉਸ ਤੋਂ ਬਾਅਦ ਉਹ ਵੀ ਤਿੰਨੋਂ ਉਹਦੀ ਗੱਲ ਨੂੰ ਸੁਣ ਕੇ ਦੁਖੀ ਹੋ ਜਾਂਦੇ, ਤਾਂ ਉਹਨੂੰ ਕਹਿੰਦੇ ਵੀ ਇੱਕ ਪਾਸੇ ਆ ਜਾਓ, ਵੀ ਮੈਂ ਤਾਂ ਮਰਨਾ ਮਰਨਾ, ਸ਼ਾਇਦ ਤੁਸੀਂ ਵੀ ਨਾ ਮੇਰੇ ਨਾਲ ਮਾਰੇ ਜਾਵੋ। ਤਾਂ ਇੱਕ ਪਾਸੇ ਜਦੋਂ ਉਹ ਆ ਕੇ ਉਹਨਾਂ ਨੂੰ ਹੌਲੀ ਇੱਕ ਦਿਨ ਜਿਹੜਾ ਕਾਂ ਹੁੰਦਾ, ਉਹ ਕਾਂ ਨੂੰ ਸਵਾਲ ਕਰਦਾ, ਉਹ ਕਹਿੰਦਾ ਵੀ ਚੱਲ ਠੀਕ ਆ, ਇਹ ਅਸੀਂ ਤੇਰੀ ਗੱਲ ਨਾਲ ਸਹਿਮਤ ਆ, ਅਸੀਂ ਵੇਖ ਲਿਆ ਸਾਰਾ ਕੁਝ ਵੀ ਤੂੰ ਆਪਦੀ ਜ਼ਿੰਦਗੀ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਆ, ਜੇ ਤੂੰ ਅੱਗੇ ਆਪਦੀ ਜ਼ਿੰਦਗੀ ਨੂੰ ਬਦਲਣਾ ਹੋਵੇ ਤੇ ਤੂੰ ਕੀ ਬਣਨਾ ਚਾਹਵੇਂਗਾ? ਤਾਂ ਅੱਗੋਂ ਉਹ ਮੋਰ ਜਿਹੜਾ ਇਹੋ ਜਿਹੀ ਗੱਲ ਕਹਿੰਦਾ ਤੇ ਉਹ ਕਾਂ ਸੁਣ ਕੇ ਹੈਰਾਨ ਹੋ ਜਾਂਦਾ। ਉਹ ਨਾਲ ਵਾਲੇ ਵੀ ਦੋਨੇ ਹੰਸ ਤੇ ਤੋਤਾ ਸੁਣ ਕੇ ਹੈਰਾਨ ਹੋ ਜਾਂਦੇ ਆ। ਤੇ ਉਹ ਜਿਹੜਾ ਮੋਰ ਹੁੰਦਾ, ਉਹ ਅੱਗੋਂ ਪਤਾ ਕੀ ਕਹਿੰਦਾ? ਉਹ ਕਹਿੰਦਾ ਜੇ ਰੱਬ ਮੈਨੂੰ ਦੂਸਰਾ ਜੀਵਨ ਦਵੇ ਨਾ ਤੇ ਮੈਂ ਕਾਂ ਬਣਨਾ ਚਾਹੂੰਗਾ। ਉਹ ਕਾਂ ਦੇ ਅੱਖਾਂ ਦੇ ਵਿੱਚ ਪਾਣੀ ਆ ਜਾਂਦਾ, ਦੁਬਾਰਾ ਉਹ ਰੋਣ ਲੱਗ ਜਾਂਦਾ। ਉਹ ਕਹਿੰਦਾ ਵੀ ਕਿਉਂ, ਵੀ ਤੂੰ ਕਾਂ ਕਿਉਂ ਬਣਨਾ ਚਾਹਵੇਂਗਾ? ਉਹ ਕਹਿੰਦਾ ਵੀ ਮੈਂ ਤਾਂ ਕਾਂ ਬਣਨਾ ਚਾਹੂੰਗਾ ਕਿਉਂਕਿ ਕਾਂ ਮਸਤ ਆਪਦੀ ਜ਼ਿੰਦਗੀ 'ਚ ਰਹਿੰਦਾ, ਕੋਈ ਉਹਨੂੰ ਪਰੇਸ਼ਾਨ ਨਹੀਂ ਕਰਦਾ, ਕੋਈ ਉਹਦੇ ਵੱਲ ਵੇਂਹਦਾ ਨਹੀਂ, ਬਸ ਆਪਦਾ ਮਤਲਬ ਆਪਦੀ ਮਸਤੀ ਦੇ ਵਿੱਚ ਰਹੋ, ਕੋਈ ਉਹਨੂੰ ਟੈਨਸ਼ਨ ਨਹੀਂ ਵੀ ਮੈਨੂੰ ਕੋਈ ਮਾਰ ਦੂਗਾ ਜਾਂ ਮੈਨੂੰ ਕੋਈ ਪਰੇਸ਼ਾਨ ਕਰੂਗਾ, ਆਪਦੀ ਮਸਤੀ ਦੇ ਵਿੱਚ ਸਾਰਾ ਦਿਨ ਉਹਨੇ ਰਹਿਣਾ ਵਾ। ਵੀ ਮੈਂ ਤਾਂ ਇਹ ਸੋਚਦਾ ਵੀ ਜਿਹੜਾ ਕਾਂ ਵਾ ਆਪਦੀ ਜ਼ਿੰਦਗੀ ਤੋਂ ਬਹੁਤ ਜ਼ਿਆਦਾ ਖੁਸ਼ ਆ। ਉਹ ਕਹਿੰਦਾ ਵੀ ਤੁਸੀਂ ਕਦੇ ਚਿਕਨ ਬਿਰਿਆਨੀ ਸੁਣਿਆ? ਉਹ ਕਹਿੰਦੇ ਹਾਂ। ਤੇ ਉਹ ਕਹਿੰਦਾ ਕਦੀ ਮਟਨ ਬਿਰਿਆਨੀ ਸੁਣਿਆ? ਉਹ ਕਹਿੰਦੇ ਹਾਂ। ਤੇ ਕਹਿੰਦੇ ਕਦੀ ਕਊਆ ਬਿਰਿਆਨੀ ਸੁਣਿਆ? ਉਹ ਕਹਿੰਦੇ ਨਹੀਂ। ਇਹ ਗੱਲ ਨੂੰ ਸੁਣ ਕੇ ਹੈਰਾਨ ਹੋ ਜਾਂਦੇ। ਉਹ ਕਹਿੰਦੇ ਵੇਖਿਆ ਜਿਹੜਾ ਕਾਂ ਵਾ ਉਹਦੀ ਜ਼ਿੰਦਗੀ ਕਿੰਨੀ ਸੇਫ ਆ, ਰੱਬ ਨੇ ਉਹਨੂੰ ਇਹੋ ਜਿਹਾ ਬਣਾਇਆ ਕਿ ਉਹ ਆਪਦੀ ਜ਼ਿੰਦਗੀ ਦੇ ਵਿੱਚ ਬਹੁਤ ਖੁਸ਼ ਰਵੇ। ਤਾਂ ਇਹ ਸਾਰੀਆਂ ਗੱਲਾਂ ਸੁਣ ਕੇ ਤਿੰਨੋਂ ਜਾਣੇ ਬਹੁਤ ਜ਼ਿਆਦਾ ਆਪ ਉਹਨਾਂ ਦੇ ਮਨ ਨੂੰ ਤਸੱਲੀ ਮਿਲ ਜਾਂਦੀ, ਉਹ ਖੁਸ਼ ਹੋ ਜਾਂਦੇ। ਉਹ ਕਹਿੰਦੇ ਵੀ ਹਾਂ, ਵੀ ਰੱਬ ਨੇ ਸਾਨੂੰ ਜਿਵੇਂ ਦਾ ਵੀ ਬਣਾਇਆ ਵਾ, ਅਸੀਂ ਬਹੁਤ ਵਧੀਆ ਆਪਦੀ ਜ਼ਿੰਦਗੀ 'ਚ, ਇਹਦੇ ਨਾਲੋਂ ਤਾਂ ਅਸੀਂ ਬਹੁਤ ਵਧੀਆ, ਵੀ ਇਹ ਤਾਂ ਮਾਰਿਆ ਜਾਂਦਾ, ਸ਼ਿਕਾਰੀ ਹਨਾ ਸ਼ਿਕਾਰ ਕਰਕੇ ਲੈ ਜਾਂਦਾ। ਤਾਂ ਉਹ ਕਹਿੰਦੇ ਵੀ ਅਸੀਂ ਆਪਦੀ ਜ਼ਿੰਦਗੀ 'ਚ ਬਹੁਤ ਜ਼ਿਆਦਾ ਖੁਸ਼ ਹਾਂ। ਤੇ ਸਾਧੂ ਕੋਲੇ ਜਾਂਦੇ, ਉਹਨੂੰ ਸਾਰੀ ਹੀ ਦਾਸਤਾਨ ਦੱਸਦੇ। ਤਾਂ ਸਾਧੂ ਉਹਨਾਂ ਨੂੰ ਅੱਗੋਂ ਕਹਿੰਦਾ ਵੀ ਤੁਸੀਂ ਇਸ ਕਹਾਣੀ ਮਤਲਬ ਕਿ ਤੁਸੀਂ ਜੋ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਹੋਇਆ, ਤੁਸੀਂ ਇਹਦੇ ਤੋਂ ਇਹੀ ਸਿੱਖਿਆ ਵੀ ਜੋ ਸਾਨੂੰ ਰੱਬ ਨੇ ਬਣਾਇਆ, ਜਿਹੋ ਜਿਹਾ ਵੀ ਸਾਨੂੰ ਰੰਗ ਦਿੱਤਾ, ਉਹ ਰੱਬ ਨੇ ਸਾਨੂੰ ਸੋਚ ਕੇ ਬਣਾਇਆ, ਤਾਂ ਉਹਦੇ ਵਿੱਚ ਹੀ ਸੀਮਤ ਰਹੋ, ਉਹਦੇ ਵਿੱਚ ਹੀ ਖੁਸ਼ ਰਹੋ। ਤਾਂ ਇੱਦਾਂ ਦੀਆਂ ਸਟੋਰੀਆਂ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਧੰਨਵਾਦ।